Amritsar ਦੇ ਵਿੱਚ ਬੇਹੱਦ ਦਰਦਨਾਕ ਹਾਦਸਾ ਵਾਪਰਿਆ ਹੈ। ਖੰਡਵਾਲਾ ਦੇ ਨੇੜੇ ਦੋ ਕਾਰਾਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ, ਜਿਸ ਤੋਂ ਬਾਅਦ ਇੱਕ ਕਾਰ ਗਰਿੱਲਾਂ ਤੋੜ ਕੇ BRTC ਲੇਨ ਦੇ ਵਿੱਚ ਜਾ ਵੜੀ ਹੈ। ਹਾਲਾਂਕਿ ਗਨੀਮਤ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਨਹੀਂ ਹੋਇਆ ਹੈ, ਪਰ ਜਿਸ ਤਰ੍ਹਾਂ ਦੇ ਨਾਲ ਇਹ ਹਾਦਸਾ ਵਾਪਰਿਆ ਹੈ, ਗੱਡੀ ਪੂਰੀ ਤਰ੍ਹਾਂ ਦੇ ਨਾਲ ਚਕਨਾਚੂਰ ਹੋ ਚੁੱਕੀ ਹੈ। ਗੱਡੀ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਦੇ ਨਾਲ ਖਰਾਬ ਹੋ ਚੁੱਕਾ ਹੈ। ਸੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ amritsar ਸ਼ਹਿਰ ਦੀਆਂ, ਜਿੱਥੇ ਖੰਡਵਾਲਾ ਦੇ ਨੇੜੇ ਇਹ ਹਾਦਸਾ ਵਾਪਰਿਆ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਤੇਜ਼ ਰਫ਼ਤਾਰ ਗੱਡੀ ਨੇ ਦੂਸਰੀ ਗੱਡੀ ਨੂੰ ਸਾਈਡ ਮਾਰੀ ਹੈ, ਜਿਸ ਤੋਂ ਬਾਅਦ ਜਿਹੜੀ ਗੱਡੀ ਨੂੰ ਸਾਈਡ ਲੱਗੀ ਹੈ ਉਹ ਸਿੱਧਾ ਗ੍ਰਿਲ ਤੋੜ ਕੇ BRTC ਲੇਨ ਦੇ ਵਿੱਚ ਜਾ ਵੜਦੀ ਹੈ। ਚੰਗੀ ਗੱਲ ਇਹ ਰਹੀ ਹੈ ਕਿ ਉੱਥੋਂ ਕੋਈ ਵੱਡਾ ਵਾਹਨ ਜਿਹੜਾ ਸੀ ਉਹ ਨਹੀਂ ਸੀ ਗੁਜ਼ਰ ਰਿਹਾ, ਇਸ ਕਰਕੇ ਅਣਸੁਖਾਵੀਂ ਘਟਨਾ ਵਾਪਰਨ ਤੋਂ ਬਚਾਅ ਹੋ ਗਿਆ। ਫਿਲਹਾਲ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਇਹ ਹਾਦਸਾ ਕਿੰਨਾ ਜ਼ਿਆਦਾ ਭਿਆਨਕ ਰਿਹਾ ਹੋਵੇਗਾ। ਸੋ ਦੱਸ ਦਿੰਦੇ ਹਾਂ ਕਿ ਚਸ਼ਮਦੀਦਾਂ ਦੇ ਮੁਤਾਬਕ ਜਿਹੜੀ ਗੱਡੀ ਨੇ ਟੱਕਰ ਮਾਰੀ ਹੈ ਉਸ ਦੀ ਰਫ਼ਤਾਰ ਬਹੁਤ ਤੇਜ਼ ਸੀ, ਜਿਸ ਕਰਕੇ ਇਹ ਹਾਦਸਾ ਵਾਪਰਿਆ ਹੈ। ਤੇਜ਼ ਰਫ਼ਤਾਰ ਗੱਡੀ ਨੇ ਸਿੱਧੇ ਅੱਗੇ ਜਾ ਰਹੀ ਇੱਕ ਗੱਡੀ ਨੂੰ ਸਾਈਡ ਮਾਰੀ ਹੈ, ਜਿਸ ਤੋਂ ਬਾਅਦ ਜਿਹੜੀ ਗੱਡੀ ਨੂੰ ਸਾਈਡ ਲੱਗੀ ਹੈ ਉਹ ਗ੍ਰਿਲ ਤੋੜ ਕੇ ਸਿੱਧਾ BRTC ਲੇਨ 'ਚ ਜਾ ਵੜਦੀ ਹੈ। ਸੋ ਹਮੇਸ਼ਾ ਹੀ ਕਿਹਾ ਜਾਂਦਾ ਹੈ ਕਿ ਤੇਜ਼ ਰਫ਼ਤਾਰ ਮੌਤ ਨੂੰ ਬੁਲਾਵਾ ਦਿੰਦੀ ਹੈ। ਕੁਝ ਅਜਿਹਾ ਹੀ ਹੋਇਆ ਇਸ ਮਾਮਲੇ ਦੇ ਵਿੱਚ, ਜਿੱਥੇ ਇੱਕ ਤੇਜ਼ ਰਫ਼ਤਾਰ ਕਾਰ ਨੇ ਜੋ ਕਿ ਇੰਬੈਲੈਂਸ ਹੋ ਕੇ ਦੂਸਰੀ ਗੱਡੀ ਨੂੰ ਟੱਕਰ ਮਾਰਦੀ ਹੈ ਔਰ ਉਸ ਤੋਂ ਬਾਅਦ ਉਹ ਸਿੱਧਾ BRTC ਲੇਨ ਦੇ ਵਿੱਚ ਗੱਡੀ ਜਿਹੜੀ ਹੈ ਉਹ ਚਲ ਜਾਂਦੀ ਹੈ, ਜਿਸ ਕਰਕੇ ਇਹ ਹਾਦਸਾ ਵਾਪਰਿਆ ਹੈ। ਫਿਲਹਾਲ ਗਨੀਮਤ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਨਹੀਂ ਹੋਇਆ ਹੈ। ਇਸ ਪੂਰੇ ਮਾਮਲੇ ਦੇ ਵਿੱਚ ਚਸ਼ਮਦੀਦ ਨੇ ਕੀ ਕੁਝ ਕਿਹਾ ਹੈ, ਆਓ ਸੁਣਦੇ ਹਾਂ।
ਦੋਨੋਂ ਗੱਡੀਆਂ ਬਾਹਰੋਂ ਆ ਰਹੀਆਂ ਸੀ। ਆਹ ਭਰਾ ਵਾ ਆਪਣਾ ਜਿਹੜਾ ਗੱਡੀ ਚਲਾ ਰਿਹਾ ਸੀ ਤੇ ਕਚਹਿਰੀਓਂ ਆ ਰਿਹਾ ਸੀ ਆਪਣੇ ਵਕੀਲ ਸਾਹਿਬ ਨਾਲ, ਤੇ ਉਹ ਗੱਡੀ ਅੱਗੋਂ ਜਾਂਦੀ ਆ ਤੇ ਅਗਲੇ ਬੰਦੇ ਨੇ ਜਿਹੜਾ ਪਿੱਛੋਂ ਆਂਦਿਆ ਉਹਨੇ ਕੱਟ ਮਾਰਿਆ, ਸਾਈਡ ਮਾਰੀ ਆ ਤੇ ਉਧਰੋਂ ਗੱਡੀ ਸਾਰੀ ਪਲਟ ਕੇ ਇੱਧਰ ਨੂੰ ਆ ਗਈ ਆ।
ਸਾਡਾ ਜਾ ਥਾਣੇ। ਸਾਈਡ ਮਾਰ ਗਈ।
ਇਹ BRTC line 'ਚ ਹੀ ਜਾਂ ਬਾਹਰ ਹੀ?
ਨਹੀਂ, ਬਾਹਰ ਹੀ, ਬਾਹਰੋਂ ਅੰਦਰ ਆਈ ਆ ਤੇ ਇੰਨਾ ਨੁਕਸਾਨ ਹੋ ਗਿਆ ਵਾ।
ਦੋਵੇਂ ਗੱਡੀਆਂ ਬਾਹਰ ਹੀ ਆ।
ਬਾਈ ਥੱਲੇ ਕਰਿਓ। ਅੱਛਾ, ਤੇ ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਹਾਂਜੀ, ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ ਵਾ।
ਨਹੀਂ, ਜਾਨੀ ਨੁਕਸਾਨ ਨਹੀਂ।
ਇੱਧਰ ਡਰਾਈਵਰ ਦਾ ਵੀ ਬਚਾਅ ਹੋ ਗਿਆ ਵਾ ਤੇ ਉੱਧਰਲਾ ਵੀ ਬਚਾਅ ਹੋ ਗਿਆ। ਪਰ ਗਲਤੀ ਪਿੱਛੇ ਵਾਲੇ ਦੀ ਆ ਜਿਹਨੇ ਸਾਈਡ ਮਾਰੀ ਆ।
ਗਲਤੀ ਕਿਹਦੀ ਦੱਸੀ ਜਾ ਰਹੀ ਹੈ? ਉਹਨੇ ਕੱਟ ਮਾਰਤਾ ਚੜ੍ਹ ਕੇ।
ਉਹਨੇ ਕੱਟ ਮਾਰਿਆ ਵਾ ਤੇ ਇਹਨਾਂ ਦੀ ਗੱਡੀ ਪਲਟ ਗਈ ਅੱਗੋਂ, ਪਲਟ ਕੇ BRTS ਵਾਲੀ ਲਾਈਨ 'ਚ ਆ ਗਈ, ਇੰਨਾ ਨੁਕਸਾਨ ਹੋਇਆ ਵਾ।
ਤੇ ਕੋਈ ਕਿੰਨਾ ਕੁ ਜਿਹੜਾ ਗੱਡੀਆਂ ਦਾ ਨੁਕਸਾਨ ਹੋਇਆ ਜੀ?
ਨੁਕਸਾਨ ਤੁਹਾਡੇ ਸਾਹਮਣੇ ਆ, ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ ਵਾ।
ਵੇਖ ਸਕਦੇ ਹੋ, ਵਿਖਾ ਦੇ ਕਿਆ ਵੇਖ ਸਕਦੇ ਹੋ।
ਦੂਜੀ ਗੱਡੀ ਤੇ ਗਰਿੱਲਾਂ ਵਿੱਚ ਹੀ ਫਸ ਗਈ ਆ।
ਜਾਨੀ ਨੁਕਸਾਨ ਤੇ ਨਹੀਂ ਕੋਈ?
ਜਾਨੀ ਨੁਕਸਾਨ ਨਹੀਂ ਆਇਆ, ਇਹ ਸ਼ੁਕਰ ਆ, ਬਚਾਅ ਹੈ।
ਤੇ ਹੁਣ ਗੱਡੀ ਦੇ ਜਿਹੜੇ ਓਨਰ ਕਿੱਥੇ ਹੈਗੇ ਨੇ?
ਉਹ ਥਾਣੇ ਗਏ।
ਇਹ ਦਰਖਾਸਤ ਲਿਖਾਉਣ ਗਏ ਆ, ਥਾਣੇ ਲਿਖਾਉਣ ਗਏ ਆ।
ਇਸ ਤੋਂ ਬਾਅਦ ਪੁਲਿਸ ਜਿਹੜੀ ਹੈ ਉਹ ਇਸ ਪੂਰੇ ਮਾਮਲੇ ਦੇ ਵਿੱਚ ਜਿਹੜਾ ਹੈ ਤਹਿਕੀਕਾਤ ਕਰ ਰਹੀ ਹੈ ਤੇ ਨਾਲ ਦੇ ਨਾਲ ਜੋ ਵੀ ਕਸੂਰਵਾਰ ਜਿਹੜਾ ਹੈ ਉਹ ਇਸ ਮਾਮਲੇ 'ਚ ਹੋਵੇਗਾ ਉਸ ਨੂੰ ਗ੍ਰਿਫਤਾਰ ਕਰਨ ਦੀ ਗੱਲ ਵੀ ਆਖ ਰਹੀ ਹੈ।
ਕਾਰਨ ਇਹ amritsar ਵੱਲੋਂ ਗੱਡੀਆਂ ਆ ਰਹੀਆਂ ਸੀ। ਅਜੇ ਤੇ ਇੱਕ ਡਰਾਈਵਰ ਜਿਹੜਾ ਗੱਡੀ ਚਲਾ ਰਿਹਾ ਸੀ ਉਹ ਥਾਣੇ ਕੰਪਲੇਂਟ ਕਰਨ ਗਿਆ, ਦੂਸਰਾ ਜਿਹੜਾ ਉਹ ਮੌਕੇ ਤੇ ਹੈਗਾ ਨਹੀਂ ਆ।
ਉਹਦਾ ਫਾਦਰ ਸਾਹਿਬ ਇੱਥੇ ਨੇ। ਹੁਣ ਇਹ ਤੇ ਉਹਨਾਂ ਨੂੰ ਦੋਵੇਂ ਜਣੇ ਆਉਣਗੇ ਸਾਹਮਣੇ, ਫਿਰ ਪਤਾ ਲੱਗੂਗਾ ਵੀ ਕਿਸ ਤਰ੍ਹਾਂ ਐਕਸੀਡੈਂਟ ਹੋਇਆ।
ਮਤਲਬ ਸਰ, BRTC line ਦੇ ਵਿੱਚੋਂ ਆ ਰਹੀਆਂ ਸੀ?
ਨਹੀਂ, ਉਹਨਾਂ ਦੇ ਲੋਕ ਜਿਹੜੇ ਉਹਨਾਂ ਦੇ ਫਾਦਰ ਆ ਜਾਂ ਲਾਗੇ ਬੰਨੇ ਦੱਸਣ ਦੇ ਮੁਤਾਬਕ ਆ ਵੀ ਉਹ ਗੱਡੀਆਂ ਜਿਹੜੀਆਂ ਉਹ ਦੋਵੇਂ ਅੱਗੇ ਪਿੱਛੇ ਇਧਰੋਂ ਆ ਰਹੀਆਂ ਨੇ। ਬਾਕੀ ਪੁੱਛਗਿੱਛ ਤੋਂ ਪਤਾ ਲੱਗੂਗਾ ਵੀ ਇਹ ਅੰਦਰ ਹੀ ਕਿ ਬਾਹਰ ਹੈ।
ਸਰ, ਪਤਾ ਲੱਗਾ ਇਹ ਦੋਨੇ ਗੱਡੀਆਂ ਕਿੱਧਰੋਂ ਆ ਰਹੀਆਂ ਸੀ, ਕਿੱਧਰ ਜਾ ਰਹੀਆਂ ਸੀ?
ਅੱਛਾ ਜੀ, ਅਜੇ ਪਤਾ ਕਰ ਉਹ ਪੁੱਛਗਿੱਛ ਤੋਂ ਪਤਾ ਲੱਗੂਗਾ। ਅਜੇ ਉਹਨਾਂ ਦੇ ਦੱਸਣ ਮੁਤਾਬਕ ਆ ਵੀ ਬਾਹਰ ਇੱਧਰ ਆ ਰਹੀਆਂ ਬਾਹਰ ਵਾਰੀ।
ਤੇ ਕਾਰਨ ਤੇਜ਼ ਰਫ਼ਤਾਰ ਦੱਸਿਆ ਜਾ ਰਿਹਾ ਜੀ?
ਨਹੀਂ, ਹੁਣ ਤਾਂ ਪੁੱਛਗਿੱਛ ਤੋਂ ਪਤਾ ਲੱਗੂਗਾ। ਅਜੇ ਤੇ ਦੋਵੇਂ ਮਿਲੇ ਹੀ ਨਹੀਂ, ਦੋਵੇਂ ਡਰਾਈਵਰ ਨਹੀਂ ਮਿਲੇ, ਦੋਵੇਂ ਡਰਾਈਵਰਾਂ ਤੋਂ ਪਤਾ ਲੱਗੂਗਾ।
ਤੇ ਸਰ, ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਨਹੀਂ, ਜਾਨੀ ਕੁਛ ਲਾਗੇ ਬੰਨੇ ਪਤਾ ਕੀਤਾ, ਅਜੇ ਤੱਕ ਸੱਟ ਪੇਟ ਦਾ ਬਚਾਅ ਜੀ ਦੋਨਾਂ ਨੂੰ।
ਤੇ ਗੱਡੀਆਂ ਦਾ ਕਿੰਨਾ ਕੁ ਜਿਹੜਾ ਨੁਕਸਾਨ ਹੋਇਆ?
ਗੱਡੀਆਂ ਦਾ ਤਾਂ ਵੇਖੋ ਜੀ, ਗਰਿੱਲਾਂ ਵੀ ਟੁੱਟੀਆਂ ਨੇ, ਗੱਡੀਆਂ ਦਾ ਵੀ ਨੁਕਸਾਨ ਕਾਫੀ ਹੋਇਆ।
amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, Amritsar Kesari.